ਬਹੁਤ ਸਾਰੇ ਲੋਕਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਹੈ, ਜਦੋਂ ਸਵੇਰੇ ਉੱਠਦੇ ਆ ਤਾਂ ਖਾਲੀ ਪੇਟ ਵਾਲਾ ਕੈਪਸੂਲ ਆ ਜਿਹੜਾ ਉਹ ਖਾਣਾ ਪੈਂਦਾ, ਉਹ ਕੈਪਸੂਲ ਛੁੱਟ ਸਕਦਾ?
ਬਿਲਕੁਲ, ਲੱਖਾਂ ਲੋਕਾਂ ਨੇ ਮੈਨੂੰ ਇਹ ਰਿਪੋਰਟ ਦਿੱਤੀ ਹੈ, ਮੇਰੇ ਮੇਲ 'ਤੇ ਆਈਆਂ ਨੇ, ਵੈਸੇ ਵੀ ਆਈਆਂ ਨੇ ਵੀ ਗੋਇਲ ਸਾਹਿਬ ਸਾਡਾ ਖਾਲੀ ਪੇਟ ਵਾਲਾ ਕੈਪਸੂਲ ਛੁੱਟ ਗਿਆ। ਕਾਹਦੇ ਨਾਲ? ਸਿਰਫ ਖਾਲੀ ਪੇਟ ਖੀਰਾ ਖਾਣ ਨਾਲ।
ਹੂੰ।
ਕੱਲਾ ਖੀਰਾ, ਕੱਲਾ ਖੀਰਾ।
ਕੱਲਾ ਖੀਰਾ? ਕਿੰਨਾ ਕੁ? ਇੱਕ ਖੀਰਾ?
ਇੱਕ ਖੀਰਾ, ਉਹਨੂੰ ਨਮਕ ਮਿਰਚ ਲਾ ਲਓ, ਨਹੀਂ ਵੀ ਲਾਉਣਾ ਇੱਦਾਂ ਹੀ ਖਾ ਲਓ। ਅਤੇ ਕਈਆਂ ਨੇ ਕਿਹਾ, ਕਹਿੰਦੇ ਗੋਇਲ ਸਾਹਿਬ ਖੀਰਾ ਹਜ਼ਮ ਨਹੀਂ ਆਇਆ, ਭਾਰੀ ਹੋ ਗਿਆ ਪੇਟ। ਮੈਂ ਕਹਿੰਦਾ ਫਿਰ ਇਹਨੂੰ ਕਾਲੀ ਮਿਰਚ ਅਤੇ ਕਾਲਾ ਨੂਣ ਲਾ ਲਓ, ਤਾਂ ਵੀ ਹਜ਼ਮ ਆਊਗਾ। ਉਹ ਕੀ ਕਰਦਾ ਜੀ ਖੀਰਾ, ਜਿਵੇਂ ਨਾ ਆਪਾਂ ਡਿਟਰਜੈਂਟ ਕੱਪੜਾ ਨੂੰ ਕੱਪੜੇ ਨੂੰ ਧੋਂਦੇ ਹਾਂ ਡਿਟਰਜੈਂਟ ਦੇ ਵਿੱਚ, ਉਹ ਲੀਵਰ ਨੂੰ ਸਾਫ਼ ਕਰਦਾ ਇਸ ਤਰ੍ਹਾਂ, ਜਿਵੇਂ ਕੱਪੜਾ ਸਾਫ਼ ਨਿਕਲਦਾ ਨਾ ਬਾਅਦ 'ਚ, ਸਭ ਕੀ ਪਸੰਦ ਨਿਰਮਾ ਉੱਦਾਂ।
ਹੂੰ।
ਅਤੇ ਉਹ ਫਿਰ ਖੀਰਾ ਜਿਹੜਾ ਹੈਗਾ ਉਹ ਸਾਡੇ ਲੀਵਰ ਨੂੰ ਸਾਫ਼ ਕਰਦਾ। ਜਦੋਂ ਲੀਵਰ ਫਲੱਸ਼ ਹੋ ਗਿਆ ਤਾਂ ਨੈਚੁਰਲੀ ਆ ਜਿਹੜੀ ਐਸਿਡਿਟੀ ਉਹ ਖਤਮ ਹੋਊਗੀ ਹੋਊਗੀ। ਔਰ ਪੰਜ ਸੱਤ ਦਸ ਦਿਨ ਬਾਅਦ ਉਹਨਾਂ ਲੋਕਾਂ ਨੇ ਕਿਹਾ, ਕਹਿੰਦੇ ਸਰ ਸਾਡਾ ਕੈਪਸੂਲ ਦੇ ਵਿੱਚ ਗੈਪ ਆਉਣ ਲੱਗ ਗਿਆ, ਔਰ ਮਹੀਨੇ ਵੀਹ ਦਿਨ 'ਚ ਕੈਪਸੂਲ ਛੁੱਟ ਗਿਆ। ਅਤੇ ਖੀਰੇ ਨਾਲ ਲੋਕਾਂ ਨੂੰ ਪਿਆਰ ਹੋ ਗਿਆ, ਹੁਣ ਲੋਕੀ ਖੀਰਾ ਖਾਂਦੇ ਆ ਔਰ ਮਸਤ ਰਹਿੰਦੇ ਆ।
ਇਹ ਤਾਂ ਬੜੀ ਕਮਾਲ ਦੀ ਗੱਲ ਦੱਸੀ ਤੁਸੀਂ ਕਿ ਖਾਲੀ ਪੇਟ ਜੇ ਕੈਪਸੂਲ ਦੇ ਨਾਲ ਉਹ ਖੀਰਾ ਖਾਓ ਤੇ ਤੁਹਾਡੀ ਉਹ ਪ੍ਰੋਬਲਮ ਐਸਿਡਿਟੀ ਵਾਲੀ ਹੈ ਜਿਹੜੀ ਖਤਮ ਹੋ ਜਾਣੀ।
ਹਾਂ ਕੰਮ ਕਰਦਾ।